ਪੰਜਾਬੀ ਗਾਇਕ Diljit ਦੋਸਾਂਝ ਦੀ ਸਪੋਰਟ ਵਿੱਚ ਨਿਤਰੇ ਨੇ Akhilesh Yadav. Akhilesh Yadav ਵੱਲੋਂ ਹਾਲ ਹੀ ਵਿੱਚ ਆਪਣੇ ਸੋਸ਼ਲ ਮੀਡੀਆ ਉੱਤੇ Diljit ਦੀ ਐਡ ਸ਼ੀਰਨ ਨਾਲ ਬਰਮਿੰਘਮ ਦੀ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਉੱਤੇ ਉਹਨਾਂ ਵੱਲੋਂ Diljit ਦੀ ਸਪੋਰਟ ਵਿੱਚ ਕੁਝ ਲਾਈਨਾਂ ਵੀ ਲਿਖੀਆਂ ਗਈਆਂ ਹਨ ਤੇ ਨਾਲ ਹੀ ਕਿਹਾ ਗਿਆ ਹੈ ਕਿ ਗੀਤ ਸੰਗੀਤ ਦੀ ਕੋਈ ਸਰਹੱਦ ਨਹੀਂ ਹੁੰਦੀ। Akhilesh Yadav ਵੱਲੋਂ Diljit ਦੋਸਾਂਝ ਦੇ ਹੱਕ ਵਿੱਚ ਪੋਸਟ ਪਾਈ ਗਈ ਹੈ। ਉਹਨਾਂ ਵੱਲੋਂ Diljit ਦੇ ਲਾਈਵ ਸ਼ੋਅ ਦੀ ਇੱਕ ਵੀਡੀਓ ਸਾਂਝੀ ਕਰਕੇ ਕੁਝ ਲਾਈਨਾਂ ਲਿਖੀਆਂ ਗਈਆਂ ਹਨ। Akhilesh Yadav ਵੱਲੋਂ ਹੇਟਰਸ ਨੂੰ ਤਗੜਾ ਜਵਾਬ ਦਿੱਤਾ ਗਿਆ ਹੈ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਕੁਝ ਲੋਕ ਦਿਖਾਵੇ ਲਈ ਸਹੀ ਉਹਨਾਂ ਦਾ ਸਾਥ ਦਿੰਦੇ ਹਨ। ਨਵੇਂ ਜ਼ਮਾਨੇ ਅਤੇ ਨਵੀਂ ਪੀੜ੍ਹੀ ਵਿੱਚ ਵੱਖਰੀ ਥਿਰਕ ਹੁੰਦੀ ਹੈ। ਨਵਿਆਂ ਵਿੱਚ ਆਸ ਤੇ ਤਰੱਕੀ ਦੀ ਭਾਵਨਾ ਹੁੰਦੀ ਹੈ। ਲੋਕ ਉਹਨਾਂ ਦੀ ਪੋਜ਼ਿਟਿਵਿਟੀ ਨੂੰ ਪਸੰਦ ਕਰਦੇ ਨੇ। ਲੋਕ ਉਹਨਾਂ ਦੀ ਊਰਜਾ ਤੇ ਉਤਸ਼ਾਹ ਤੋਂ ਪ੍ਰੇਰਨਾ ਵੀ ਲੈਂਦੇ ਨੇ। ਤੇ ਨਾਲ ਹੀ Akhilesh Yadav ਵੱਲੋਂ ਕਿਹਾ ਗਿਆ ਹੈ ਕਿ ਗੀਤ ਸੰਗੀਤ ਦੀ ਕੋਈ ਸਰਹੱਦ ਨਹੀਂ ਹੁੰਦੀ। Akhilesh Yadav ਵੱਲੋਂ ਪੰਜਾਬੀ ਗਾਇਕ Diljit ਦੋਸਾਂਝ ਦੀ ਸਪੋਰਟ ਵਿੱਚ ਇਹ ਪੋਸਟ ਪਾਈ ਗਈ ਹੈ। ਪੀਐਮ ਮੋਦੀ ਨੂੰ ਮੁਲਾਕਾਤ ਤੋਂ ਬਾਅਦ ਕਈ ਲੋਕਾਂ ਵੱਲੋਂ Diljit ਦੋਸਾਂਝ ਦਾ ਵਿਰੋਧ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਐਸਪੀ ਮੁਖੀ Akhilesh Yadav ਵੱਲੋਂ Diljit ਦੇ ਹੱਕ ਵਿੱਚ ਪੋਸਟ ਸਾਂਝੀ ਕੀਤੀ ਗਈ ਹੈ। ਉਹਨਾਂ ਵੱਲੋਂ Diljit ਦੇ ਬਰਮਿੰਘਮ ਸ਼ੋਅ ਦੀ ਵੀਡੀਓ, ਜਿਸ ਵਿੱਚ ਉਹ ਐਡ ਸ਼ੀਰਨ ਨਾਲ ਗਾਉਂਦਾ ਹੋਇਆ ਨਜ਼ਰ ਆ ਰਿਹਾ, ਉਹ ਵੀਡੀਓ ਸਾਂਝੀ ਕਰਕੇ ਹੇਟਰਸ ਨੂੰ ਜਵਾਬ ਦਿੱਤਾ ਗਿਆ ਹੈ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਗੀਤ ਸੰਗੀਤ ਦੀ ਕੋਈ ਸਰਹੱਦ ਨਹੀਂ ਹੁੰਦੀ। ਨਵੇਂ ਜ਼ਮਾਨੇ ਤੇ ਨਵੀਂ ਪੀੜ੍ਹੀ ਵਿੱਚ ਇੱਕ ਵੱਖਰੀ ਥਿਰਕ ਹੁੰਦੀ ਹੈ। ਲੋਕ ਉਹਨਾਂ ਦੀ ਊਰਜਾ ਤੇ ਉਤਸ਼ਾਹ ਤੋਂ ਪ੍ਰੇਰਨਾ ਲੈਂਦੇ ਹਨ। Akhilesh Yadav ਦੀ ਇਸ ਪੋਸਟ ਉੱਤੇ ਤੁਹਾਡਾ ਕੀ ਕਹਿਣਾ ਹੈ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਪੰਜਾਬੀ ਗਾਇਕ Diljit ਦੋਸਾਂਝ ਦੀ ਸਪੋਰਟ ਵਿੱਚ ਨਿਤਰੇ ਨੇ Akhilesh Yadav. Akhilesh Yadav ਵੱਲੋਂ ਹਾਲ ਹੀ ਵਿੱਚ ਆਪਣੇ ਸੋਸ਼ਲ ਮੀਡੀਆ ਉੱਤੇ Diljit ਦੀ ਐਡ ਸ਼ੀਰਨ ਨਾਲ ਬਰਮਿੰਘਮ ਦੀ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਉੱਤੇ ਉਹਨਾਂ ਵੱਲੋਂ Diljit ਦੀ ਸਪੋਰਟ ਵਿੱਚ ਕੁਝ ਲਾਈਨਾਂ ਵੀ ਲਿਖੀਆਂ ਗਈਆਂ ਹਨ ਤੇ ਨਾਲ ਹੀ ਕਿਹਾ ਗਿਆ ਹੈ ਕਿ ਗੀਤ ਸੰਗੀਤ ਦੀ ਕੋਈ ਸਰਹੱਦ ਨਹੀਂ ਹੁੰਦੀ। Akhilesh Yadav ਵੱਲੋਂ Diljit ਦੋਸਾਂਝ ਦੇ ਹੱਕ ਵਿੱਚ ਪੋਸਟ ਪਾਈ ਗਈ ਹੈ। ਉਹਨਾਂ ਵੱਲੋਂ Diljit ਦੇ ਲਾਈਵ ਸ਼ੋਅ ਦੀ ਇੱਕ ਵੀਡੀਓ ਸਾਂਝੀ ਕਰਕੇ ਕੁਝ ਲਾਈਨਾਂ ਲਿਖੀਆਂ ਗਈਆਂ ਹਨ। Akhilesh Yadav ਵੱਲੋਂ ਹੇਟਰਸ ਨੂੰ ਤਗੜਾ ਜਵਾਬ ਦਿੱਤਾ ਗਿਆ ਹੈ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਕੁਝ ਲੋਕ ਦਿਖਾਵੇ ਲਈ ਸਹੀ ਉਹਨਾਂ ਦਾ ਸਾਥ ਦਿੰਦੇ ਹਨ। ਨਵੇਂ ਜ਼ਮਾਨੇ ਅਤੇ ਨਵੀਂ ਪੀੜ੍ਹੀ ਵਿੱਚ ਵੱਖਰੀ ਥਿਰਕ ਹੁੰਦੀ ਹੈ। ਨਵਿਆਂ ਵਿੱਚ ਆਸ ਤੇ ਤਰੱਕੀ ਦੀ ਭਾਵਨਾ ਹੁੰਦੀ ਹੈ। ਲੋਕ ਉਹਨਾਂ ਦੀ ਪੋਜ਼ਿਟਿਵਿਟੀ ਨੂੰ ਪਸੰਦ ਕਰਦੇ ਨੇ। ਲੋਕ ਉਹਨਾਂ ਦੀ ਊਰਜਾ ਤੇ ਉਤਸ਼ਾਹ ਤੋਂ ਪ੍ਰੇਰਨਾ ਵੀ ਲੈਂਦੇ ਨੇ। ਤੇ ਨਾਲ ਹੀ Akhilesh Yadav ਵੱਲੋਂ ਕਿਹਾ ਗਿਆ ਹੈ ਕਿ ਗੀਤ ਸੰਗੀਤ ਦੀ ਕੋਈ ਸਰਹੱਦ ਨਹੀਂ ਹੁੰਦੀ। Akhilesh Yadav ਵੱਲੋਂ ਪੰਜਾਬੀ ਗਾਇਕ Diljit ਦੋਸਾਂਝ ਦੀ ਸਪੋਰਟ ਵਿੱਚ ਇਹ ਪੋਸਟ ਪਾਈ ਗਈ ਹੈ। ਪੀਐਮ ਮੋਦੀ ਨੂੰ ਮੁਲਾਕਾਤ ਤੋਂ ਬਾਅਦ ਕਈ ਲੋਕਾਂ ਵੱਲੋਂ Diljit ਦੋਸਾਂਝ ਦਾ ਵਿਰੋਧ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਐਸਪੀ ਮੁਖੀ Akhilesh Yadav ਵੱਲੋਂ Diljit ਦੇ ਹੱਕ ਵਿੱਚ ਪੋਸਟ ਸਾਂਝੀ ਕੀਤੀ ਗਈ ਹੈ। ਉਹਨਾਂ ਵੱਲੋਂ Diljit ਦੇ ਬਰਮਿੰਘਮ ਸ਼ੋਅ ਦੀ ਵੀਡੀਓ, ਜਿਸ ਵਿੱਚ ਉਹ ਐਡ ਸ਼ੀਰਨ ਨਾਲ ਗਾਉਂਦਾ ਹੋਇਆ ਨਜ਼ਰ ਆ ਰਿਹਾ, ਉਹ ਵੀਡੀਓ ਸਾਂਝੀ ਕਰਕੇ ਹੇਟਰਸ ਨੂੰ ਜਵਾਬ ਦਿੱਤਾ ਗਿਆ ਹੈ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਗੀਤ ਸੰਗੀਤ ਦੀ ਕੋਈ ਸਰਹੱਦ ਨਹੀਂ ਹੁੰਦੀ, ਨਵੇਂ ਜ਼ਮਾਨੇ ਤੇ ਨਵੀਂ ਪੀੜ੍ਹੀ ਵਿੱਚ ਇੱਕ ਵੱਖਰੀ ਥਿਰਕ ਹੁੰਦੀ ਹੈ, ਲੋਕ ਉਹਨਾਂ ਦੀ ਊਰਜਾ ਤੇ ਉਤਸ਼ਾਹ ਤੋਂ ਪ੍ਰੇਰਨਾ ਲੈਂਦੇ ਹਨ। Akhilesh Yadav ਦੀ ਇਸ ਪੋਸਟ ਉੱਤੇ ਤੁਹਾਡਾ ਕੀ ਕਹਿਣਾ ਹੈ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ।